ਪੰਜਾਬ ਦੇ ਵਿੱਚ ਉਸ ਵੇਲੇ ਚਾਰੇ ਪਾਸੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਮੁੜ ਤੋਂ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ court ਕੰਪਲੈਕਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ, ਜਿਸ ਤੋਂ ਬਾਅਦ ਚਾਰੇ ਪਾਸੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਦੱਸ ਦਈਏ ਕਿ firozpur ਦੇ ਵਿੱਚ ਈਮੇਲ ਦੇ ਜ਼ਰੀਏ court ਕੰਪਲੈਕਸ ਨੂੰ ਬੰਬ ਨਾਲ ਉਡਾਉਣ ਦੀ ਜਿਵੇਂ ਧਮਕੀ ਮਿਲਦੀ ਹੈ, ਦੀ ਸੂਚਨਾ ਮਿਲਦੇ ਸਾਰ ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚ ਜਾਂਦਾ ਤੇ ਪੂਰੇ court ਕੰਪਲੈਕਸ ਨੂੰ ਖਾਲੀ ਕਰਵਾ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ, ਤਲਾਸ਼ੀ ਕੀਤੀ ਜਾ ਰਹੀ ਹੈ। ਉੱਥੇ ਹੀ ਤਸਵੀਰਾਂ moga ਤੋਂ ਵੀ ਸਾਹਮਣੇ ਆਈਆਂ। moga ਦੇ ਵਿੱਚ ਵੀ court ਕੰਪਲੈਕਸ ਨੂੰ ਈਮੇਲ ਦੇ ਜ਼ਰੀਏ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ, ਜਿਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਤਾਂ ਪੁਲਿਸ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ court ਕੰਪਲੈਕਸ ਨੂੰ ਖਾਲੀ ਕਰਵਾ ਦਿੱਤਾ ਤੇ ਪੁਲਿਸ ਦੀਆਂ ਟੀਮਾਂ ਨੇ court ਕੰਪਲੈਕਸ ਦੇ ਅੰਦਰ ਜਾ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਿਨ੍ਹਾਂ ਦੇ ਵੱਲੋਂ ਈਮੇਲ ਦੇ ਜ਼ਰੀਏ ਧਮਕੀ ਦਿੱਤੀ ਗਈ, ਉਸ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਨੇ ਮੌਕੇ ਦੇ ਉੱਤੇ ਗੱਲਬਾਤ ਕਰਕੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਘਟਨਾ ਦੀ ਸੂਚਨਾ ਮਿਲੀ ਤੇ ਮੌਕੇ ਦੇ ਉੱਤੇ ਪਹੁੰਚਿਆ। ਇਸ ਤੋਂ ਬਾਅਦ ropar court ਕੰਪਲੈਕਸ ਨੂੰ ਵੀ ਇਸੇ ਤਰੀਕੇ ਦੇ ਨਾਲ ਈਮੇਲ ਦੇ ਜ਼ਰੀਏ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ, ਜਿਸ ਤੋਂ ਬਾਅਦ ropar ਦੇ court ਕੰਪਲੈਕਸ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਤੇ ਫਟਾਫਟ court ਕੰਪਲੈਕਸ ਨੂੰ ਖਾਲੀ ਕਰਵਾ ਦਿੱਤਾ ਗਿਆ। ਪੁਲਿਸ ਦੀਆਂ ਟੀਮਾਂ ਪਹੁੰਚੀਆਂ, ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਸੀ, ਜਿਸ ਦੀ ਜਾਂਚ ਪੜਤਾਲ ਹਾਲੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਬੰਬ ਨਾਲ ਉਡਾਉਣ ਦੀ ਧਮਕੀ ਦੇਣ ਵਾਲੇ ਪੁਲਿਸ ਦੇ ਹੱਥ ਨਹੀਂ ਲੱਗੇ, ਪਰ ਹੁਣ court ਕੰਪਲੈਕਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਆਓ ਤਸਵੀਰਾਂ ਦਿਖਾਉਂਦੇ ਹਾਂ।
ਇਹ ਮੈਸੇਜ ਅੱਜ ਜਿਹੜੇ ਇੱਕ ਆਇਆ ਥ੍ਰੈਟਸ ਦਾ ਹੈਗਾ ਬਿਲਡਿੰਗ ਦਾ, ਅਸੀਂ ਉਸ ਰਿਗਾਰਡਿੰਗ ਜਿਹੜੀ ਹੈਗੀ ਹੈ ਚੈਕਿੰਗ ਕਰ ਰਹੇ ਹਾਂ। ਮੇਰੇ ਨਾਲ ਪੰਜ ਜਿਹੜੇ ਡੀਐਸਪੀ ਸਾਹਿਬਾਨ ਹੈਗੇ ਨੇ, ਐਸਐਚਓ ਸਾਹਿਬਾਨ ਹੈਗੇ ਨੇ, ਐਂਟੀ ਸਾਬੋਟੇਜ ਟੀਮ ਹੈ, ਏਆਰਪੀ ਟੀਮ ਹੈ, ਡਰੱਗ ਡਿਸਪੋਜ਼ਲ ਟੀਮ ਹੈਗੀ ਹੈ। ਇਹ ਸਾਰੀ ਟੀਮਾਂ ਦੇ ਨਾਲ ਅਸੀਂ ਜਿਹੜੀ ਥਾਰੋਲੀ ਬਿਲਡਿੰਗ ਦੀ ਚੈਕਿੰਗ ਜਿਹੜੀ ਕਰ ਰਹੇ ਹਾਂ। ਵੈਸੇ ਵੀ ਰੂਟੀਨ ਸਾਡੀ ਜਿਹੜੀ ਹੈਗੀ, ਡੇਲੀ ਡੀਐਸਪੀ ਸਾਹਿਬ ਆਉਂਦੇ ਨੇ, ਚੈੱਕ ਕਰਕੇ ਜਾਂਦੇ ਨੇ, ਪਰ ਜਦੋਂ ਇਹ ਮੈਸੇਜ ਆਇਆ ਇਸ ਕਰਕੇ ਅਸੀਂ ਜਿਹੜੀ ਹੈਗੀ ਹੈ ਸਪੈਸ਼ਲ ਚੈਕਿੰਗ ਜਿਹੜੀ ਹੈਗੀ ਕਰ ਰਹੇ ਹਾਂ। ਮੇਰੇ ਤੋਂ ਪਹਿਲੇ ਮਾਨਯੋਗ ਐਸਐਸਪੀ ਸਾਹਿਬ ਵੀ ਹੋ ਕੇ ਗਏ ਨੇ। ਅਸੀਂ ਇਹਨੂੰ ਡੀਪਲੀ ਜਿਹੜਾ ਹੈਗਾ ਕੋਈ ਐਂਗਲ ਨਹੀਂ ਛੱਡਣਾ ਜਿਸ ਤੇ ਚੈਕਿੰਗ ਨਾ ਕੀਤੀ ਜਾਵੇ। ਤੇ ਇਹ ਲੋਕਾਂ ਨੂੰ ਸਾਡੇ ਵੱਲੋਂ ਜਿਹੜੀ ਅਪੀਲ ਹੈਗੀ ਵੀ ਕੋਈ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਕੋਈ ਇੱਦਾਂ ਦੀ ਇਹ ਫੇਕ ਸਾਰੀ ਜਿਹੜੀ ਹੈਗੀ ਲੋਕ ਆਪਣੇ ਆਪ ਨੂੰ ਚਮਕਾਉਣ ਦੀ ਖਾਤਰ ਕਰਦੇ ਆ, ਅਸੀਂ ਉਸ ਨੂੰ ਵੀ ਜਿਹੜਾ ਹੈਗਾ ਡੀਪਲੀ ਕਰ ਰਹੇ ਹਾਂ ਤੇ ਉਹ ਵੀ ਜਲਦੀ ਟ੍ਰੇਸ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕਰਾਂਗੇ।
ਸਰ, ਕੀ ਮੈਸੇਜ ਕੀ ਆਇਆ ਸਰ?
ਤੇ ਸਰ, ਮੈਸੇਜ ਕੋਈ ਮੇਲ ਆਇਆ ਜਾਂ ਕੋਈ ਸਲੋਗਨ ਲਿਖੇ ਗਏ ਆ?
ਹਾਂ, ਮੈਂ ਮੇਲ ਹੀ ਜਾਂ ਮੈਸੇਜ ਹੀ ਸਮਝ ਲਓ ਕੋਈ ਜਿਹਦੇ ਕਿਸੇ ਨਾ ਕਿਸੇ ਤਰੀਕੇ ਨਾਲ। ਸਾਨੂੰ ਉਹ ਥ੍ਰੈਟ ਵੀ ਕਿਸੇ ਨੇ ਪਾਈ ਹੈ ਵੀ ਬਿਲਡਿੰਗ ਦਾ।
ਸਰ, ਮੈਸੇਜ ਕੀ ਆਇਆ ਸੀ? ਕੀ ਕਿਹਾ ਸਰ?
ਬਿਲਡਿੰਗ ਦੇ ਵਿੱਚ ਇਹੀ ਹੈ ਵੀ ਕੋਈ ਨਾ ਕੋਈ ਚੀਜ਼ ਜਿਹੜੀ ਹੈਗੀ ਉਹ ਲਾਣਗੇ ਜਾਂ ਕੁਛ ਕਰਨਗੇ, ਜਿਹੜੀ ਚੀਜ਼ ਹੈ ਜਦੋਂ ਕਿਸੇ ਨੇ ਕਰਨਾ, ਬਾਕੀ ਤਾਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ।
ਕੋਈ ਅੱਜ ਗੈਂਗਸਟਰਾਂ ਦੀ ਪੇਸ਼ੀ ਤੇ ਨਹੀਂ ਸਰ ਜਿਹੜੀ ਕੋਈ ਇਸ ਤਰ੍ਹਾਂ ਦੀ?
ਕਿਸੇ ਨਹੀਂ, ਇੱਦਾਂ ਦੀ ਸੱਚ ਕੋਈ ਉਹ ਨਹੀਂ ਸੀ।
ਹਾਂਜੀ।
ਕਿੰਨੀਆਂ ਟੀਮਾਂ ਜਿਹੜੀਆਂ ਇੱਥੇ ਇਸ ਟਾਈਮ?
ਸਾਡੇ ਨਾਲ ਛੇ ਟੀਮਾਂ ਬਣੀਆਂ ਹੋਈਆਂ ਨੇ, ਪੰਜ ਡੀਐਸਪੀਜ਼ ਲੱਗੇ ਨੇ, ਇੱਕ ਇੰਸਪੈਕਟਰਸ ਨਾਲ ਲੱਗੇ ਨੇ, ਐਸਐਚਓ, ਤਿੰਨ ਐਸਐਚਓ ਲੱਗੇ ਨੇ, ਟ੍ਰੈਫਿਕ ਇੰਸਪੈਕਟਰ ਲੱਗੇ ਨੇ, ਏਆਰਪੀ ਟੀਮਾਂ ਲੱਗੀਆਂ ਨੇ, ਐਂਟੀ ਸਾਬੋਟੇਜ ਟੀਮ ਚੱਲ ਰਹੀ ਹੈ, ਡਰੱਗ ਡਿਸਪੋਜ਼ਲ ਜਿਹੜੀ ਹੈਗੀ ਹੈ ਉਹ ਡਿਟੈਕਸ਼ਨ ਉਹ ਚੱਲ ਰਹੀ ਹੈ।
ਸਾਰੀ ਹੀ ਜਿਹੜੀ ਹੈਗੀ court ਕੰਪਲੈਕਸ ਐਂਡ ਜਿਹੜੀ ਵਕੀਲਾਂ ਸਾਹਿਬ ਦਾ ਚੈਂਬਰ ਨੇ, ਉਹ ਅਸੀਂ ਚੈੱਕ ਕਰ ਰਹੇ ਹਾਂ ਪ੍ਰੋਪਰ।
ਸਰ, ਹੋਰ ਸ਼ਹਿਰਾਂ ਦੇ ਵਿੱਚ ਵੀ court ਕੰਪਲੈਕਸਾਂ 'ਚ ਗਈ ਹੈ ਮੇਲ, ਉਹ ਕੀ ਕਹਿਣਾ ਚਾਹੋਗੇ ਸਰ?
ਲੋਕਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋ?
ਉਹ ਬਾਕੀ ਦਾ ਦੇਖੋ ਮੈਨੂੰ ਨਹੀਂ ਪਤਾ, ਮੈਂ ਤਾਂ ਆਪਣੀ ਡਿਸਟ੍ਰਿਕਟ ਦੀ, ਜਿਹੜੀ firozpur ਡਿਸਟ੍ਰਿਕਟ ਵਾਲੇ ਹੀ ਮੈਂ ਗੱਲ ਕਰੂੰਗਾ। ਕਿਸੇ ਕਿਸਮ ਦੀ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈਗੀ, ਬਿਲਕੁਲ ਠੀਕ ਠਾਕ ਹੈ, ਅਮਨ ਅਮਾਨ ਦੀ ਹੈਗੀ ਹੈ, ਤਾਂ ਅਮਨ ਰੱਖਾਂਗੇ। ਪੁਲਿਸ, firozpur ਪੁਲਿਸ ਜਿਹੜੀ ਹੈਗੀ ਹੈ, ਚੌਵੀ ਘੰਟੇ ਅਹ, ਸੇਵਾ ਲਈ ਹਾਜ਼ਰ ਹੈ।
ਸਰ, ਚੈਕਿੰਗ ਦੌਰਾਨ ਕੁਝ
ਕੋਈ ਚੀਜ਼ ਨਹੀਂ, ਕੋਈ
ਅਦਾਲਤ ਦਾ ਕੰਮ ਠੱਪ ਬਿਲਕੁਲ।
ਇੱਕ ਵਜੇ ਤੱਕ ਪੋਸਟਪੋਨ ਕੀਤਾ, ਉਸ ਤੋਂ ਬਾਅਦ ਵੀ ਚਾਲੂ।
ਅੱਜ ਜਿਹੜਾ ਇੱਥੇ ਅਫੀਸ਼ੀਅਲ ਈਮੇਲ ਆਈਡੀ ਹੈਗੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਦੀ moga ਦੀ, ਉਹਨਾਂ ਦੇ ਮੇਲ ਤੇ ਇੱਕ ਥ੍ਰੈਟਨਿੰਗ ਮੇਲ ਆਈ ਹੈ। ਉਹਦੇ ਸੰਬੰਧੀ ਅਸੀਂ ਜਿਹੜੇ ਨੈਸੈਸਰੀ ਸਿਕਿਉਰਿਟੀ ਮੇਜਰਸ ਨੇ, ਉਹ ਸਾਰੇ ਲੈ ਰਹੇ ਹਾਂ। ਜਿਹੜੀ ਸਾਡੀ ਸਟੈਂਡਰਡ ਡਰਿਲ ਬਣੀ ਹੋਈ ਹੈ, ਉਹ ਸਾਰੀ ਅਸੀਂ ਫੋਲੋ ਕਰ ਰਹੇ ਹਾਂ। ਇੱਥੇ ਸਾਰੀ ਚੈਕਿੰਗ ਜਿਹੜੀ ਹੈ, ਉਹ ਸਾਡੀ ਚੱਲ ਰਹੀ ਹੈ। ਐਂਟੀ ਸਾਬੋਟਾਜ ਚੈਕਿੰਗ ਟੀਮਸ ਤੇ ਬਾਕੀ ਸਾਰੀ ਪੁਲਿਸ ਟੀਮਸ ਹੈ, they are on the job ਤੇ ਅਸੀਂ ਜੋ ਨੈਸੈਸਰੀ ਮੇਜਰਸ ਹੈ, ਉਹ ਸਾਰੇ ਅਸੀਂ ਲੈ ਰਹੇ ਹਾਂ।
ਇਹ ਕਿਸ ਤਰ੍ਹਾਂ ਦੀ ਥ੍ਰੈਟ ਹੈ ਸਰ? ਕਿਹਦੇ ਵੱਲੋਂ ਮੇਲ ਆਈ ਹੋਈ ਹੈ?
ਉਹ ਸਾਰਾ ਜਿਹੜਾ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅੱਗੇ ਜਿਹੜੀ ਵੀ ਕੋਈ ਡਿਵੈਲਪਮੈਂਟਸ ਹੋਣਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ, ਬਟ ਜਿਹੜੀ ਨੈਸੈਸਰੀ ਸਿਕਿਉਰਿਟੀ ਡਰਿਲ ਹੈ, ਉਹ ਸਾਰੀ ਅਸੀਂ ਫੋਲੋ ਕਰਦੇ ਹੋਏ ਤੇ ਸਾਰੇ court ਕੰਪਲੈਕਸ ਦੀ ਅਸੀਂ ਚੈਕਿੰਗ ਅੱਜ ਕਰਾ ਰਹੇ ਹਾਂ।
ਸਰ, ਬੰਦ ਰਹੂਗਾ court ਕੰਪਲੈਕਸ?
ਉਹ ਸਾਰਾ ਤੁਹਾਨੂੰ ਜਿਹੜੇ ਹੈਗੇ court ਦੇ ਆਫੀਸਰਸ, ਉਹ ਤੁਹਾਨੂੰ ਦੱਸ ਸਕਦੇ ਆ। ਅਸੀਂ ਹੁਣ ਇਸ ਟਾਈਮ ਇੱਥੇ ਸਾਡੀ ਜਿਹੜੀ ਹੈ ਉਹ ਚੈਕਿੰਗ ਚੱਲ ਰਹੀ ਹੈ।
ਸਰ, ਮੇਲ ਕਿਸ ਤਰ੍ਹਾਂ ਦੀ ਆਈ ਹੈ? ਕੋਈ ਆਰਡੀਐਕਸ ਵਗੈਰਾ ਜਾਂ ਬਲਾਸਟ ਵਗੈਰਾ ਦੀ ਕੋਈ?
ਉਹ ਵੀ ਸਾਰਾ ਸਾਡਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ after investigation, after thorough verification ਅਸੀਂ ਸਾਰਾ ਤੁਹਾਨੂੰ ਦੱਸਾਂਗੇ। ਹਜੇ ਆਹੀ ਹੈ ਕਿ ਸਾਡੀ ਇੱਥੇ ਚੈਕਿੰਗ ਚੱਲ ਰਹੀ ਹੈ। ਅਸੀਂ ਇਹਨੂੰ ਪੂਰੇ ਨੂੰ ਇਵੈਕੂਏਟ ਕਰਾ ਕੇ, ਇੱਥੋਂ ਖਾਲੀ ਕਰਾ ਕੇ ਤੇ ਇੱਕ ਇੱਕ ਚੀਜ਼ ਦੀ ਅਸੀਂ ਥੋਰੋਲੀ ਚੈਕਿੰਗ ਕਰ ਰਹੇ ਹਾਂ। ਜਿਹੜੀ ਸਾਡੀ ਡਰਿਲ ਬਣੀ ਹੋਈ ਹੈ, ਐਸਓਪੀ ਬਣੀ ਹੋਈ ਹੈ, ਉਹਨੂੰ ਅਸੀਂ ਪ੍ਰੋਪਰਲੀ ਫੋਲੋ ਕਰ ਰਹੇ ਹਾਂ।
ਕਿਹੜੀਆਂ ਕਿਹੜੀਆਂ ਟੀਮਾਂ ਸਰ?
ਇੱਥੇ ਐਂਟੀ ਸਾਬੋਟਾਜ ਚੈੱਕ ਟੀਮਸ ਜਿਹੜੀ ਹੈ, ਉਹ ਸਾਡੀਆਂ ਲੱਗੀਆਂ ਹੋਈਆਂ ਨੇ। ਡੌਗ ਸਕੁਆਡ ਟੀਮ ਵੀ ਸਾਡੀ ਇੱਥੇ ਹੈਗੀ ਹੈ। ਜਿਹੜੀ ਵੀ ਟੀਮਸ ਹੈਗੀਆਂ ਨੈਸੈਸਰੀ, ਉਹ ਸਾਰੀ ਔਨ the ground ਹੈਗੀ। ਸਾਡੇ ਸਾਰੇ ਸੀਨੀਅਰ ਆਫੀਸਰਸ ਵੀ ਹੈਗੇ ਨੇ ਤੇ ਉਹ ਅਸੀਂ ਜਿਹੜੀ ਸਾਰੇ ਕਰ ਰਹੇ ਹਾਂ।
ਸਰ, ਇਹ court ਦੇ ਨਾਲ ਚੈਂਬਰਾਂ ਨੂੰ ਵੀ ਖਾਲੀ ਕਰਾਇਆ ਗਿਆ ਜਾਂ?
ਉਹ ਸਾਰੇ ਪਾਸੇ ਸਾਡੀ ਸਿਕਿਉਰਿਟੀ ਚੈਕਿੰਗ ਚੱਲ ਰਹੀ ਹੈ। ਜਿੱਥੇ ਜਿੱਥੇ ਵੀ ਸਾਨੂੰ ਲੱਗ ਰਿਹਾ ਹੈ, ਉਹ ਸਾਰਾ ਅਸੀਂ ਚੈੱਕ ਕਰਕੇ, ਇੱਕ ਵਾਰੀ ਖਾਲੀ ਕਰਾ ਕੇ, ਪੂਰਾ ਚੈਕਿੰਗ ਕਰਾ ਕੇ ਤੇ ਨੈਸੈਸਰੀ ਮੇਜਰਸ ਅਸੀਂ ਲਏ।
ਥ੍ਰੈਟ ਆਈ ਹੈ ਜੀ। ਜਿੰਨੇ ਵੀ ਸੀਗਾ ਸਾਰਾ ਸਟਾਫ, ਸਾਰੇ ਵਕੀਲ, ਉਹ ਸਾਰੇ ਜੋ ਵੀ ਕਲਾਇੰਟ ਆ, ਉਹ ਫੋਰਸ ਲਾ ਕੇ ਬਾਹਰ ਕੱਢ ਦਿੱਤੇ। ਜੱਜ ਸਾਹਿਬ ਆਪ ਕੱਢ ਰਹੇ ਆ। ਬਾਕੀ ਦੇਖਦੇ ਆ ਥੋੜੀ ਦੇਰ ਤੱਕ ਕੀ ਹੁੰਦਾ।
ਕਿੱਦਾਂ ਦੀ ਥ੍ਰੈਟ ਦੱਸ ਰਹੇ ਹੋ?
ਕਹਿੰਦੇ ਬੰਬ ਦੀ ਥ੍ਰੈਟ ਹੈ, ਕਹਿੰਦੇ ਕੋਈ ਬੰਬ ਹੈ ਕੋਈ, ਤੇ ropar ਪੁਲਿਸ ਸਾਰੀ ਆ ਚੁੱਕੀ ਹੈ।
ਵੀ ਇੱਕ ਇਹ ਬੰਬ ਬੰਬ ਰੱਖਿਆ ਵੀ ਉਡਾ ਦਾਂਗੇ court ਨੂੰ।
ਅੱਜ ਹੀ ਸਾਨੂੰ ਇੱਥੋਂ court ਕੰਪਲੈਕਸ ਤੋਂ ਸੈਸ਼ਨ ਜੱਜ ਦੇ ਆਫਿਸ ਤੋਂ ਮੈਸੇਜ ਗਿਆ ਸੀ ਵੀ court ਨੂੰ ਕੋਈ ਈਮੇਲ ਆਈ ਹੈ ਥ੍ਰੈਟ ਦੀ, ਤੇ ਉਹਦੇ ਲਈ ਅਸੀਂ ਇਮੀਡੀਏਟ ਫਿਰ ਸਾਰੇ ਸਬ ਡਿਵੀਜ਼ਨ ਦੀ ਫੋਰਸ ਲੈ ਕੇ ਇਕੱਠੀ ਕਰਕੇ ਐਸਪੀ ਬੀਬੀਏ ਸਾਹਿਬ ਦੇ ਨਾਲ ਤੇ ਐਸਐਚਓ ਨਾਲ ਆਏ ਆ। ਅਸੀਂ court ਦੀ ਐਂਟੀ ਸੈਬੋਟੇਜ ਟੀਮ ਦੇ ਨਾਲ ਤੇ ਮੈਨੂਅਲੀ ਆਪਣੀ ਫੋਰਸ ਦੇ ਨਾਲ ਸਾਰੀ ਚੈਕਿੰਗ ਕਰ ਰਹੇ ਹਾਂ। ਸਾਰੀ court ਨੂੰ ਅਸੀਂ ਅੰਦਰੋਂ ਬਾਹਰੋਂ ਤਲਾਸ਼ੀ ਲੈ ਰਹੇ ਹਾਂ।
ਐਂਟੀ ਰਾਇਟਸ court ਜਿਹੜੀਆਂ ਟੀਮਸ ਹੈਗੀਆਂ, ਉਹ ਵੀ ਸਪੈਸ਼ਲ ਤੌਰ ਦੇ ਉੱਤੇ ਜਿਹੜੀਆਂ ਬੁਲਾਈ ਗਈ?
ਨਹੀਂ, ਬਸ ਇਹਦੇ ਵਿੱਚ ਕੋਈ ਦੇਖਾਂਗੇ ਜੀ, ਜਿਸ ਹਿਸਾਬ ਦੀ ਥ੍ਰੈਟ ਆਈ ਆ ਉਹਦੇ ਹਿਸਾਬ ਨਾਲ ਕੋਈ ਸਾਨੂੰ ਕੋਈ ਚੀਜ਼ ਉਹਦੇ ਹਿਸਾਬ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ ਜਿਹੜੀ ਚੀਜ਼ ਲਿਖੀ ਹੋਈ ਹੈ।
ਕਿ ਮੋਗੇ 'ਚ ਮਤਲਬ ਕੋਈ ਬੰਬ ਪਲਾਂਟ ਕੀਤਾ, ਇਹੋ ਜਿਹੀ ਗੱਲ ਹੈਗੀ ਹੈ। ਪੂਰੀ ਡਿਟੇਲ ਮੈਨੂੰ ਨਹੀਂ ਪਤਾ ਵੀ ਮੇਲ 'ਚ ਕੀ ਲਿਖਿਆ ਜੀ, ਪਰ ਉਹ ਇਹਤਿਆਤਨ ਅਸੀਂ ਇੱਥੇ ਚੈੱਕ ਕਰਾਇਆ, ਇੱਥੇ ਵੀ ਕਰਾ ਰਹੇ ਹਾਂ, ਨਿਹਾਲ ਸਿੰਘ ਵਾਲੇ ਵੀ ਤੇ ਮੋਗੇ ਵੀ।
ਇਹ ਇਹ ਮੇਲ ਦੇ ਵਿੱਚ ਬਾਘੇ ਪੁਰਾਣੇ ਦਾ ਜਾਂ ਨਾਮ ਸੀਗਾ ਵਿੱਚ?
ਨਹੀਂ ਨਹੀਂ, ਜਨਰਲੀ ਮੋਗੇ ਦਾ ਸੀਗਾ ਤੇ ਮੋਗੇ ਵੀ ਚੈਕਿੰਗ ਕਰ ਰਹੀ ਹੈ, ਇੱਥੇ ਵੀ ਕਰ ਰਹੀ
ਇਹ ਵੈਸੇ ਹੀ ਤੁਸੀਂ ਕਰਵਾ ਰਹੇ ਹੋ?
ਸਰ, ਪੁਲਿਸ ਵੱਲੋਂ ਜਿਹੜਾ ਹੈਗਾ ਨੈਕਸਟ ਸਟੈਪ ਕੀ ਹੈਗਾ ਇਸ ਤੇ ਆਧਾਰ ਤੇ?
ਹੈ। ਅਸੀਂ ਚੈਕਿੰਗ ਕਰਕੇ ਜਦੋਂ ਕੋਈ ਚੀਜ਼ ਸ਼ੱਕੀ ਨਹੀਂ ਪਾਈ ਗਈ ਤੇ ਦੁਬਾਰਾ ਕੋਰਟ 'ਚ ਅਸੀਂ ਲਗਾ ਦਾਂਗੇ ਫਿਰ।
ਕਿੰਨਾ ਟਾਈਮ ਬੰਦ ਰਹੂਗੀ ਕੋਰਟ?
ਬਸ ਆਹੀ ਚੈਕਿੰਗ ਕਰ ਰਹੇ ਆ, ਚੈਕਿੰਗ ਕੰਪਲੀਟ ਹੋ ਗਈ ਫਿਰ ਅਸੀਂ ਕਰਾਂਗੇ।
ਮੈਂ Rakesh Bharti, advocate, district court Firozpur ਵਿੱਚ ਪ੍ਰੈਕਟਿਸ ਕਰਦੇ ਹਾਂ। ਅੱਜ ਤਕਰੀਬਨ ਨੌਂ ਪੈਂਤੀ ਤੇ ਸਾਨੂੰ ਬਾਰ ਐਸੋਸੀਏਸ਼ਨ ਚੋਂ ਪਤਾ ਲੱਗਾ ਕਿ ਇੱਥੇ ਆਰਡੀਐਕਸ ਵਗੈਰਾ ਦੀ ਕੋਈ ਅਫਵਾਹ ਹੈਗੀ ਹੈ। ਉਸ ਦੇ ਨਾਲ ਹੀ ਜਿਹੜਾ ਹੈ ਪ੍ਰਸ਼ਾਸਨ ਨੇ ਆਪਣੀ ਮੁਸਤੈਦੀ ਦਿਖਾਉਂਦੇ ਹੋਏ ਕਾਰਵਾਈ ਸ਼ੁਰੂ ਕਰ ਦਿੱਤੀ। ਸੈਸ਼ਨ ਜੱਜ ਸਾਹਿਬ ਨਾਲ ਵੀ ਪ੍ਰੈਜ਼ੀਡੈਂਟ ਸਾਹਿਬ ਦੀ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਕਿ ਤੁਸੀਂ ਜਿਹੜੇ ਆਪਣੇ ਐਜ਼ ਅ ਸੇਫਟੀ ਪਰਪਸ ਵਾਸਤੇ ਜਿਹੜੇ ਚੈਂਬਰਸ ਹੈ ਉਹ ਖਾਲੀ ਕਰ ਦਿਓ ਤੇ ਕਲਾਇੰਟਸ ਨੂੰ ਵੀ ਅਸੀਂ ਆਪਣੇ ਦੱਸ ਦਿੱਤਾ ਹੈ ਕਿ ਇੱਕ ਵਜੇ ਤੱਕ ਤੁਸੀਂ ਅਹ, ਜਿਹੜਾ ਹੈਗਾ court 'ਚ ਆਉਣ ਤੋਂ ਗੁਰੇਜ਼ ਕੀਤਾ ਜਾਵੇ ਤੇ ਬਾਕੀ ਸਾਰੇ ਇੰਤਜ਼ਾਮ ਅੱਛੇ ਹਨ, ਪਰ ਅ, ਪ੍ਰਸ਼ਾਸਨ ਨੇ ਸਰਚ ਆਪਰੇਸ਼ਨ ਵੀ ਕੰਪਲੀਟ ਕਰ ਲਿੱਤਾ ਹੈ ਤੇ ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਕਿ ਇਹ ਥ੍ਰੈਟ ਕਾਲ ਹੀ ਸੀਗੀ, ਫੇਕ ਥ੍ਰੈਟ ਹੀ ਸੀਗਾ, ਕੋਈ ਇਦਾਂ ਦੀ ਜ਼ਿਆਦਾ
ਪੇਸ਼ੀ ਤੇ ਨਹੀਂ ਕੋਈ ਇਸ ਤਰ੍ਹਾਂ ਦੀ ਕਿ ਗੈਂਗਸਟਰ ਦੀ ਜਾਂ ਕੋਈ ਇਸ ਤਰ੍ਹਾਂ ਦੀ?
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਅ, ਹੋ ਸਕਦਾ ਕੋਈ ਹੋਵੇ, ਪਰ ਇਹ ਅਲੱਗ ਤਰ੍ਹਾਂ ਦੀ ਹੈ ਕਿਉਂਕਿ ਲੁਧਿਆਣਾ ਹੋਰ ਵੀ ਅਲੱਗ-ਅਲੱਗ ਕੋਰਟਾਂ ਵਿੱਚ ਥ੍ਰੈਟ ਕਾਲਸ ਆਉਂਦੀਆਂ ਰਹੀਆਂ ਨੇ, ਆਪਾਂ ਦੇਖਿਆ ਕਿ ਉਹ ਫੇਕ ਹੀ ਨਿਕਲੀਆਂ ਸੀਗੀਆਂ।
ਕਰ ਰਹੇ ਹੁਣ ਪੁਲਿਸ ਸਖਤ?
ਹਾਂਜੀ, ਸਰਚ ਆਪਰੇਸ਼ਨ ਆਲਮੋਸਟ ਕੰਪਲੀਟ ਹੋ ਚੁੱਕਿਆ ਹੈਗਾ ਤੇ ਇੱਕ ਵਜੇ ਤੱਕ ਸ਼ਾਇਦ court ਰਿਜ਼ਿਊਮ ਕਰ ਦਿੱਤਾ ਜਾਏਗਾ।